Punjab ਦੇ ਵਿੱਚ ਮਾਲ ਗੱਡੀਆਂ ਦੀ ਆਵਾਜਾਈ ਮੁੜ ਤੋਂ ਸ਼ੁਰੂ ਕਰਨ ਦੇ ਮਸਲੇ ਤੇ ਮੁੱਖ ਮੰਤਰੀ Captain Amarinder ਸਿੰਘ ਨੇ ਕੇਂਦਰੀ ਗ੍ਰਹਿ ਮੰਤਰੀ Amit Shah ਦੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਗੱਲਬਾਤ ਤੋਂ ਬਾਅਦ ਮੁੱਖ ਮੰਤਰੀ Captain Amarinder ਸਿੰਘ ਆਸਵੰਦ ਨਜ਼ਰ ਆਏ ਨੇ ਕਿ ਇਸ ਮਸਲੇ ਦਾ ਹੱਲ ਛੇਤੀ ਹੀ ਨਿਕਲਣ ਦੀ ਉਮੀਦ ਹੈ। Captain Amarinder ਸਿੰਘ ਨੇ ਦਲੀਲ ਦਿੱਤੀ ਹੈ ਕਿ Punjab ਦੇ ਵਿੱਚ ਸੁਰੱਖਿਆ ਦੇ ਲਿਹਾਜ਼ ਦੇ ਨਾਲ ਰੇਲ ਟਰੈਕਸ ਤੇ ਕੋਈ ਵੀ ਪਰੇਸ਼ਾਨੀ ਨਹੀਂ ਹੈ, ਕਿਸਾਨ ਸ਼ਾਂਤੀਪੂਰਨ ਤਰੀਕੇ ਦੇ ਨਾਲ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਉਧਰ Captain Amarinder ਸਿੰਘ ਨੇ ਵੀ ਦਾਅਵਾ ਕੀਤਾ ਹੈ ਕਿ ਸਿਰਫ Punjab ਦੇ ਵਿੱਚ ਰੇਲ ਗੱਡੀਆਂ ਬੰਦ ਕੀਤੀਆਂ ਗਈਆਂ ਨੇ, ਜੋ ਉਸ ਦੇ ਨਾਲ ਸਿਰਫ Punjab ਨੂੰ ਨੁਕਸਾਨ ਨਹੀਂ ਹੋ ਰਿਹਾ, ਸਗੋਂ ਜਿਹੜੇ Punjab ਦੇ ਗੁਆਂਢੀ ਸੂਬੇ ਨੇ ਜਿਵੇਂ ਕਿ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਇੱਥੋਂ ਤੱਕ ਕਿ ਲਦਾਖ ਵੈਲੀ ਤੱਕ ਵੀ ਦਿੱਕਤਾਂ ਜਿਹੜੀਆਂ ਉਹ ਪੇਸ਼ ਆਉਣਗੀਆਂ। ਅੱਗੇ ਠੰਡ ਦਾ ਮੌਸਮ ਹੈ, ਜਿਸ ਕਰਕੇ ਮੁਸ਼ਕਿਲਾਂ ਹੋਰ ਵੀ ਵੱਧ ਸਕਦੀਆਂ ਨੇ। Punjab ਦੇ ਵਿੱਚ ਜਦੋਂ ਤੋਂ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਰੇਲ ਟਰੈਕਸ ਤੇ ਉਹਨਾਂ ਨੇ ਧਰਨੇ ਦਿੱਤੇ ਨੇ, ਉਦੋਂ ਬਾਅਦ ਕੇਂਦਰ ਨੇ ਵੀ ਆਪਣੇ ਹੱਥ ਪਿੱਛੇ ਖਿੱਚ ਲਏ ਸਨ ਅਤੇ ਮਾਲ ਗੱਡੀਆਂ Punjab ਦੇ ਵਿੱਚ ਰੋਕ ਦਿੱਤੀਆਂ ਸਨ। ਭਾਵੇਂ ਕਿਸਾਨਾਂ ਦੇ ਵੱਲੋਂ ਹੁਣ Punjab ਦੇ ਵਿੱਚ ਮਾਲ ਗੱਡੀਆਂ ਚਲਾਉਣ ਨੂੰ ਹਰੀ ਝੰਡੀ ਦੇ ਦਿੱਤੀ ਹੈ, ਪਰ ਕੇਂਦਰ ਅੜਿਆ ਹੋਇਆ ਕਿ ਜਦੋਂ ਤੱਕ ਪੈਸੇਂਜਰ ਟ੍ਰੇਨਸ ਨੂੰ ਚੱਲਣ ਦੀ ਲਈ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਨਹੀਂ ਬਣਾਈ ਜਾਏਗੀ, ਉਦੋਂ ਤੱਕ Punjab ਦੇ ਵਿੱਚ ਗੱਡੀਆਂ ਨਹੀਂ ਚੱਲਣਗੀਆਂ। ਲਗਾਤਾਰ Punjab ਸਰਕਾਰ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕੇਂਦਰ ਨੂੰ ਕਿ ਗੱਡੀਆਂ ਮੁੜ ਤੋਂ ਚਲਾਈਆਂ ਜਾਣ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।